ਡੇਰਾ ਭਾਈ ਹਰਜੀ ਸਾਹਿਬ ਖੂਖਰੈਣ ਵਿਖੇ ਸੰਤ ਬਾਬਾ ਧਰਮ ਸਿੰਘ ਜੀ ਦੀ ਯਾਦ ਵਿੱਚ 19ਵੇਂ ਸਾਲਾਨਾ ਜੋੜ ਮੇਲੇ ਦੇ ਸੰਬੰਧ ਵਿੱਚ ਧਾਰਮਿਕ ਸਮਾਗਮ ਕਰਵਾਇਆ ਗਿਆ। ਇਸ ਸਬੰਧੀ ਜਾਣਕਾਰੀ ਦਿੰਦੇ ਮੁੱਖ ਸੇਵਾਦਾਰ ਸੰਤ ਬਾਬਾ ਅਮਰੀਕ ਸਿੰਘ ਨੇ ਦੱਸਿਆ ਕਿ ਜੋੜ ਮੇਲੇ ਸਬੰਧੀ ਸਮੂਹ ਨਗਰ ਨਿਵਾਸੀਆਂ, ਪ੍ਰਵਾਸੀ ਵੀਰਾਂ ਅਤੇ ਇਲਾਕੇ ਨਿਵਾਸੀਆਂ ਵੱਲੋਂ ਆਰੰਭ ਕਰਵਾਏ ਗਏ ਸ੍ਰੀ ਅਖੰਡ ਪਾਠ ਸਾਹਿਬ ਸਮੇਤ ਜਪੁਜੀ ਸਾਹਿਬ, ਸ੍ਰੀ ਦਸਮ ਗ੍ਰੰਥ ਸਾਹਿਬ ਪਾਠ ਦੇ ਭੋਗ ਸਮੇਤ ਜਪੁ ਸਾਹਿਬ ਪਾਏ ਗਏ। ਇਸ ਸਮਾਗਮ ਵਾਤਾਵਰਣ ਪ੍ਰੇਮੀ ਤੇ ਰਾਜ ਸਭਾ ਮੈਂਬਰ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ, ਸੰਤ ਬਾਬਾ ਲੀਡਰ ਸਿੰਘ ਜੀ ਮੁੱਖ ਸੇਵਾਦਾਰ ਗੁਰਦੁਆਰਾ ਗੁਰਸਰ ਸਾਹਿਬ ਪਾਤਸ਼ਾਹੀ ਛੇਵੀਂ ਸੈਫਲਾਬਾਦ, ਸੰਤ ਬਾਬਾ ਮਹਾਤਮਾ ਮੁਨੀ ਮੁੱਖ ਸੇਵਾਦਾਰ ਡੇਰਾ ਬਾਬਾ ਚਰਨ ਦਾਸ ਉਦਾਸੀਨ ਖੈੜਾ ਬੇਟ, ਸੰਤ ਬਾਬਾ ਸ਼ਮਸ਼ੇਰ ਸਿੰਘ ਮੁੱਖ ਸੇਵਾਦਾਰ ਗੁਰਦੁਆਰਾ ਨਰਾਇਣਸਰ ਸਾਹਿਬ ਜਾਤੀਕੇ ਦੀ ਅਗਵਾਈ ਹੇਠ ਕਰਵਾਏ ਗਏ। ਸਮਾਗਮ ਦੌਰਾਨ ਸਿੰਘ ਸਾਹਿਬਾਨ ਗਿਆਨੀ ਸੁਲਤਾਨ ਸਿੰਘ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ, ਗਿਆਨੀ ਜਗਤਾਰ ਸਿੰਘ ਸਾਬਕਾ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਗਿਆਨੀ ਗੁਰਬਚਨ ਸਿੰਘ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਸਿੰਘ ਸਾਹਿਬਾਨ ਬਾਬਾ ਜੋਗਾ ਸਿੰਘ ਜੀ ਮੁਖੀ ਤਰਨਾ ਦਲ ਬਾਬਾ ਬਕਾਲਾ ਸਾਹਿਬ ਆਦਿ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੁਖਰੈਣ ਨਗਰ ਵਿਖੇ ਮਹਾਂਪੁਰਸ਼ ਸੰਤ ਬਾਬਾ ਅਮਰੀਕ ਸਿੰਘ ਜੀ ਮੁਖੀ ਅਸਥਾਨ ਬਾਬਾ ਹਰਜੀ ਔਰ ਮਹਾਂਪੁਰਸ਼ਾਂ ਦੇ ਪਾਵਨ ਅਸਥਾਨ ਤੇ ਮਹਾਂਪੁਰਸ਼ਾਂ ਦੀ ਪਵਿੱਤਰ ਯਾਦ ਵਿੱਚ ਬਹੁਤ ਲੰਬੇ ਸਮੇਂ ਤੋਂ ਅਖੰਡ ਪਾਠਾਂ ਦੀ ਲੜੀ ਪ੍ਰਾਰੰਭ ਹੈ। ਦੀਵਾਨ ਸਜਦੇ ਨੇ। ਅੱਜ ਵਿਸ਼ੇਸ਼ ਦੀਵਾਨ ਸਜਾਏ ਗਏ ਹਨ, ਜਿਸ ਦੇ ਵਿੱਚ ਬਹੁਤ ਸਾਰੀਆਂ ਸੰਗਤਾਂ, ਸੰਤ ਮਹਾਂਪੁਰਸ਼, ਸਿੰਘ ਸਾਹਿਬਾਨ ਹਾਜ਼ਰ ਹੋਏ ਨੇ। ਅੱਜ ਲੋੜ ਹੈ ਐਸੇ ਪਾਵਨ ਅਸਥਾਨ ਜਿੱਥੇ ਅੰਮ੍ਰਿਤ ਸੰਚਾਰ ਵੀ ਹੁੰਦਾ ਹੈ, ਗੁਰਬਾਣੀ ਦੇ ਪ੍ਰਵਾਹ ਚੱਲਦੇ ਨੇ, ਬਾਣੀ ਤੇ ਬਾਣੇ ਦੇ ਧਾਰਨੀ ਕਰਾਉਣ ਵਾਸਤੇ ਸੰਗਤਾਂ ਨੂੰ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ ਜਾਂਦਾ ਹੈ, ਕਿਉਂਕਿ ਅੱਜ ਨਸ਼ਿਆਂ ਦੀ ਭਰਮਾਰ ਹੈ, ਅਨੇਕ ਪ੍ਰਕਾਰ ਦੇ ਐਸੇ ਉਪਦਰਵ ਹੋ ਰਹੇ ਨੇ ਜਿਹੜੇ ਮਨੁੱਖਤਾ ਦੇ ਵਾਸਤੇ, ਪਰਿਵਾਰਾਂ ਦੇ ਵਾਸਤੇ ਬਹੁਤ ਹੀ ਦੁਖਦਾਇਕ ਨੇ। ਐਸੇ ਅਸਥਾਨਾਂ ਤੇ ਆ ਕੇ ਜਦੋਂ ਅਸੀਂ ਗੁਰਬਾਣੀ, ਗੁਰ ਇਤਿਹਾਸ ਸਰਵਣ ਕਰਦੇ ਹਾਂ ਤੇ ਸਾਨੂੰ ਜੀਵਨ ਦੇ ਅਸਲੀ ਮਕਸਦ ਦਾ ਪਤਾ ਚੱਲਦਾ ਹੈ। ਇਹ ਮਨੁੱਖਾ ਜਨਮ ਬਹੁਤ ਵੱਡੇ ਭਾਗਾਂ ਕਰਕੇ ਸਾਨੂੰ ਪ੍ਰਾਪਤ ਹੋਇਆ ਹੈ। ਇਸ ਕਰਕੇ ਮਹਾਂਪੁਰਸ਼ ਸੰਤ ਬਾਬਾ ਅਮਰੀਕ ਸਿੰਘ ਜੀ ਖੁਖਰੈਣ ਵਾਲੇ, ਜਿਨ੍ਹਾਂ ਵੱਲੋਂ ਇਲਾਕੇ ਦੇ ਸਹਿਯੋਗ ਦੇ ਨਾਲ, ਨਗਰ ਦੇ ਸਹਿਯੋਗ ਦੇ ਨਾਲ ਔਰ ਮਹਾਂਪੁਰਸ਼ ਸੰਤ ਬਾਬਾ ਲੀਡਰ ਸਿੰਘ ਜੀ, ਸੰਤ ਬਾਬਾ ਸ਼ਮਸ਼ੇਰ ਸਿੰਘ ਜੀ, ਸੰਤ ਬਾਬਾ ਮਹਾਤਮਾ ਮੁਨੀ ਜੀ, ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਹੈ ਔਰ ਇਸ ਇਲਾਕੇ ਦੇ ਵਿੱਚ ਇਹਨਾਂ ਸਾਰੇ ਮਹਾਂਪੁਰਸ਼ਾਂ ਵੱਲੋਂ ਪ੍ਰਚਾਰ ਕਰਕੇ ਬੱਚਿਆਂ ਨੂੰ ਮਾੜੀ ਸੰਗਤ ਤੋਂ, ਨਸ਼ਿਆਂ ਤੋਂ ਦੂਰ ਰਹਿਣ ਦੇ ਵਾਸਤੇ ਪ੍ਰੇਰਣਾ ਦਿੱਤੀ ਜਾਂਦੀ ਹੈ। ਐਸੇ ਅਸਥਾਨ ਜਿਹੜੇ ਨੇ ਪੰਥਕ ਅਸਥਾਨ ਨੇ ਔਰ ਪ੍ਰਚਾਰ ਦਾ ਅਸਥਾਨ ਨੇ। ਐਸੇ ਅਸਥਾਨਾਂ ਦਾ ਸਤਿਕਾਰ ਸਾਨੂੰ ਹਮੇਸ਼ਾ ਰੱਖਣਾ ਚਾਹੀਦਾ ਹੈ ਤੇ ਸਹਿਯੋਗ ਦੇਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੁ ਨਾਨਕ ਏਹ ਜਗਤ ਮੈਂ ਕਿਨ ਜਪਿਓ ਗੁਰਮੰਤ। ਜਿਨ੍ਹਾਂ ਨੇ ਨਾਮ ਜਪਿਆ, ਉਹਨਾਂ ਦਾ ਨਾਮ ਸੰਸਾਰ ਤੇ ਰਹਿੰਦਾ। ਅੱਜ ਮਹਾਂਪੁਰਸ਼ਾਂ ਦੀ 19ਵੀਂ ਸਾਲਾਨਾ ਬਰਸੀ ਮਨਾਈ ਜਾ ਰਹੀ ਹੈ। ਸੋ ਅਸੀਂ ਸੰਤ ਬਾਬਾ ਅਮਰੀਕ ਸਿੰਘ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜੋ ਮਹਾਂਪੁਰਸ਼ਾਂ ਦੀ ਪਵਿੱਤਰ ਯਾਦ ਲਗਾਤਾਰ ਅਖੰਡ ਪਾਠਾਂ ਦੀਆਂ ਲੜੀਆਂ ਤੇ ਲੰਗਰ ਚੱਲ ਰਿਹਾ। ਬਹੁਤ ਵਧੀਆ ਜਿਹੜੇ ਹੈਗੇ ਨਗਰ ਕੀਰਤਨ ਹੋਇਆ। ਸੋ ਇਹ ਮਹਾਂਪੁਰਸ਼ ਜਿਹੜੇ ਹੈ ਜੋ ਨਾਮ ਜਪਦੇ ਆ, ਦੁਨੀਆ ਤੇ ਆਉਂਦੇ ਆ, ਉਹਨਾਂ ਦਾ ਮਕਸਦ ਹੁੰਦਾ ਸਰਬੱਤ ਦਾ ਭਲਾ। ਤੇ ਜਦੋਂ ਸਰਬੱਤ ਦਾ ਭਲਾ ਕਰਦੇ ਆ ਤੇ ਕੁਦਰਤ ਦੇ ਨਾਲ ਜੁੜਦੇ ਆ, ਕੁਦਰਤ ਦੇ ਨਾਲ ਜੁੜੇ ਹੁੰਦੇ ਆ, ਸੋ ਕੁਦਰਤ ਵੀ ਉਹਨਾਂ ਦਾ ਪਿਆਰ ਕਰਦੀ ਹੈ। ਸੋ ਅੱਜ ਸਾਰੇ ਇਲਾਕਾ ਨਿਵਾਸੀਆਂ ਨੇ ਮਹਾਂਪੁਰਸ਼ਾਂ ਦੀ ਪਵਿੱਤਰ ਯਾਦ ਮਨਾ ਕੇ ਗੁਰੂ ਦੀਆਂ ਖੁਸ਼ੀਆਂ ਲੈ ਰਹੇ ਆ। ਇਹਦਾ ਅਸੀਂ ਬਹੁਤ ਬਹੁਤ ਸਾਰੀਆਂ ਸੰਗਤਾਂ ਵੱਲੋਂ ਧੰਨਵਾਦ ਕਰਦੇ ਹਾਂ।
ਬਾਬਾ ਧਰਮ ਸਿੰਘ ਜੀ, ਸੰਤ ਬਾਬਾ ਦਇਆ ਸਿੰਘ ਜੀ, ਉਹਨਾਂ ਨੂੰ ਸਮਰਪਿਤ ਹੈ ਅੱਜ ਦਾ ਦਿਹਾੜਾ। ਉਹਨਾਂ ਦੀ ਬਰਸੀ ਮਨਾਉਣ ਲਈ ਖੁਖਰੈਣ ਸਾਡੇ ਬਾਬਾ ਅਮਰੀਕ ਸਿੰਘ ਜੀ, ਉਹਨਾਂ ਦੇ ਯਤਨਾਂ ਦੇ ਸਦਕੇ ਅੱਜ ਸਾਧ ਸੰਗਤ ਇੱਥੇ ਇਕੱਠੀ ਹੋਈ ਹੈ। ਔਰ ਬਾਬਾ ਦਇਆ ਸਿੰਘ ਜੀ, ਬਾਬਾ ਧਰਮ ਸਿੰਘ ਜੀ, ਇਹਨਾਂ ਦੀ ਬੜੀ ਬੜੀ ਕਮਾਈ ਸੀ। ਬਾਬਾ ਜੀ ਨੇ ਇਹ ਕਹਿਣੀ ਔਰ ਕਰਨੀ ਵਾਲੇ ਸੰਤ ਸਨ। ਤਪੱਸਿਆ ਇਹਨਾਂ ਨੇ ਇੰਨੀ ਕੀਤੀ, ਜਿਹਦਾ ਲਾਹਾ ਸਾਰਾ ਇਲਾਕਾ ਨੇ ਲਿਆ। ਉਹਨਾਂ ਨੇ ਬਹੁਤ ਪ੍ਰਚਾਰ ਕੀਤਾ ਔਰ ਲੋਕਾਂ ਨੂੰ ਸਿੱਧੇ ਬੰਨੇ ਜੋੜਿਆ। ਔਰ ਬਾਬਾ ਜੀ ਦਾ ਦੇਣਾ ਮੈਂ ਤੇ ਇਲਾਕਾ ਨਹੀਂ ਦੇ ਸਕਦੇ। ਤੇ ਉਹਨਾਂ ਨੂੰ ਅੱਜ ਸ਼ਰਧਾ ਦੇ ਸੁਮਨ ਭੇਟ ਕਰਨ ਲਈ ਸਾਧੂ ਸੰਤ ਵੀ ਆਏ ਨੇ। ਔਰ ਬਹੁਤ ਧੂਮ-ਧਾਮ ਨਾਲ ਹਰ ਸਾਲ ਬਾਬਾ ਅਮਰੀਕ ਸਿੰਘ ਜੀ ਜਿਹੜੇ ਗੱਦੀ ਨਸ਼ੀਨ ਨੇ, ਉਹ ਇਹ ਸਮਾਗਮ ਮਨਾਉਂਦੇ ਆ। ਤੇ ਆ ਦੇਖੋ ਮੇਰੇ ਨਾਲ ਸੁਖਰਾਜ ਸਿੰਘ ਜੀ, ਰਣਜੀਤ ਸਿੰਘ ਜੀ, ਨਿਸ਼ਾਨ ਸਿੰਘ ਦੇ ਬੇਟੇ ਸਰਪੰਚ ਸਾਹਿਬ, ਸਰਦਾਰ ਰਜਿੰਦਰ ਸਿੰਘ, ਸਾਡਾ ਲੱਖਾ ਵੀਰ ਤੇ ਨਿਸ਼ਾਨ ਸਿੰਘ ਜੀ। ਇਹ ਨਹੀਂ, ਇਹ ਤਾਂ ਕੁਝ ਬੰਦੇ ਨੇ, ਸਾਰਾ ਇਲਾਕਾ ਜੁੜ ਕੇ ਇਕੱਠੇ ਹੋ ਕੇ ਇਹ ਸਮਾਗਮ ਨੂੰ ਮਨਾਉਂਦਾ। ਬੜੀ ਆਸਥਾ ਲੋਕਾਂ ਦੀ ਇਸ ਸਥਾਨ ਦੇ ਵਿੱਚ। ਔਰ ਇਹ ਜਿਹੜਾ ਸਥਾਨ ਹੈ, ਇਹ ਪਾਕਿਸਤਾਨ ਤੋਂ ਜਦੋਂ ਆਏ ਨਾ ਬਾਬਾ ਧਰਮ ਸਿੰਘ ਜੀ ਤੇ ਉਹਨਾਂ ਦੇ ਜਿਹੜੇ ਵਡੇਰੇ ਸੀਗੇ, ਵੱਡੇ ਬਾਬਾ ਜੀ, ਉਹ ਹਰੀਹਰ ਜੀ, ਉਹ ਉੱਥੇ ਸੀਗੇ, ਉਹੀ ਸਥਾਨ ਇੱਥੇ ਲਿਆਂਦਾ ਉਹਨਾਂ ਨੇ ਤੇ ਇੱਥੇ ਰੌਣਕਾਂ ਲੱਗ ਗਈਆਂ। ਗੱਲ ਹੈ ਕਮਾਈ ਸੰਤਾਂ ਦੀ ਹੁੰਦੀ ਪੂਜਾ ਪਾਠ ਦੀ, ਉਹਨਾਂ ਦੀ ਕਮਾਈ ਦਾ ਹਿੱਸਾ ਆਨੰਦ ਸਾਡੀ ਸੰਗਤ ਨੇ ਹਮੇਸ਼ਾ ਮਾਣਿਆ ਤੇ ਉਹਨਾਂ ਨੂੰ ਹਮੇਸ਼ਾ ਹੀ ਯਾਦ ਰੱਖਣ ਲਈ ਸਾਡਾ ਫਰਜ਼ ਵੀ ਬਣਦਾ ਔਰ ਸੰਤ ਯਾਦ ਵੀ ਕਰਦੇ ਆ।
ਸੰਤ ਬਾਬਾ ਭਾਈ ਹਰਜੀ ਸਾਹਿਬ ਜੀ ਦੀ ਖੁਖਰੈਣ ਵਿਖੇ ਜੋ ਸੰਤ ਬਾਬਾ ਧਰਮ ਸਿੰਘ ਜੀ ਦੀ ਬਰਸੀ ਮਨਾਈ ਜਾ ਰਹੀ ਆ, ਸੰਗਤਾਂ 'ਚ ਬਹੁਤ ਭਾਰੀ ਉਤਸ਼ਾਹ ਆ ਅਤੇ ਸੰਗਤਾਂ ਨੂੰ ਗੁਰੂ ਸਾਹਿਬ ਦੇ ਨਾਲ ਗੁਰਬਾਣੀ ਦੇ ਰਾਹੀਂ, ਕੀਰਤਨ ਦੇ ਰਾਹੀਂ ਜੋੜਿਆ ਜਾ ਰਿਹਾ, ਕਥਾ ਦੇ ਜੋੜਿਆ ਜਾ ਰਿਹਾ। ਸੋ ਇੱਥੇ ਬਹੁਤ ਵੱਡੇ ਮਹਾਨ ਸੰਤ ਮਹਾਂਪੁਰਖ ਪਹੁੰਚੇ ਹੋਏ ਆ ਇਸ ਵੇਲੇ, ਜਿੱਦਾਂ ਕਿ ਇਸ ਡੇਰੇ ਦੇ ਮੁੱਖ ਪ੍ਰਬੰਧਕ ਬਾਬਾ ਅਮਰੀਕ ਸਿੰਘ ਜੀ, ਬਾਬਾ ਮੁਨੀ ਜੀ ਖੈੜਾ ਬੇਟ ਵਾਲੇ, ਬਾਬਾ ਲੀਡਰ ਸਿੰਘ ਸੈਫਲਾਬਾਦ ਵਾਲੇ ਅਤੇ ਹੋਰ ਸਾਰੇ ਸੰਤ ਮਹਾਂਪੁਰਖ। ਮੈਂ ਦੇਖ ਰਿਹਾ ਸੀ ਕਿ ਸਿੰਘ ਸਾਹਿਬ ਦਰਬਾਰ ਸਾਹਿਬ ਤੋਂ ਆਏ ਹੋਏ ਆ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਉਪਰਾਲਾ ਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਜਿਸ ਦੇ ਨਾਲ ਕਿ ਆਪਾਂ ਸੰਗਤਾਂ ਨੂੰ ਗੁਰੂ ਸਾਹਿਬ ਦੇ ਜੀਵਨ ਫਲਸਫੇ ਦੇ ਨਾਲ ਜੋੜਦੇ ਆ ਅਤੇ ਲੋਕਾਂ ਨੂੰ ਅੰਮ੍ਰਿਤ ਸੰਚਾਰ ਵਾਸਤੇ, ਅੰਮ੍ਰਿਤ ਛਕਣ ਵਾਸਤੇ ਪ੍ਰੇਰਿਤ ਕਰਦੇ ਆ। ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ ਤਾਂ ਜੋ ਜਿਹੜਾ ਆਪਣੇ ਦੇਸ਼ ਵਿੱਚ ਧਰਮ ਪਰਿਵਰਤਨ ਦੀ ਜਿਹੜੀ ਪ੍ਰਥਾ ਚੱਲ ਪਈ ਆ, ਲੋਕ ਆਪਣੇ ਧਰਮ ਦੇ ਵਿੱਚ ਪਰਪੱਕ ਰਹਿਣ ਅਤੇ ਇਦਾਂ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੇ ਰਹਿਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਸਾਧ ਸੰਗਤ ਜੀ, ਆਪ ਵਡਭਾਗੀ ਹੋ। ਧੰਨ ਧੰਨ ਬਾਬਾ ਭਾਈ ਹਰਜੀ ਸਾਹਿਬ ਜੀ ਦੇ ਸਥਾਨ ਤੇ ਧੰਨ ਧੰਨ ਬਾਬਾ ਧਰਮ ਸਿੰਘ ਜੀ ਮਹਾਂਪੁਰਖਾਂ ਦੇ ਅੱਜ ਸਾਲਾਨੇ ਜੋੜ ਮੇਲੇ ਆ। 19ਵੀਂ ਬਰਸ਼ੀ ਮਹਾਂਪੁਰਖਾਂ ਦੀ। ਇਸ ਬਰਸ਼ੀ ਦੇ ਸਮਾਗਮ ਜੋੜ ਮੇਲੇ ਤੇ ਮਿਸਲ ਸ਼ਹੀਦਾਂ ਤਰਨਾ ਦਲ ਦੇ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਜੀ ਆਪਣੀਆਂ ਫੌਜਾਂ ਦੇ ਸਮੇਤ ਹਾਜ਼ਰੀਆਂ ਭਰ ਰਹੇ ਔਰ ਸਭ ਸੰਗਤਾਂ ਨੂੰ ਮਹਾਂਪੁਰਖਾਂ ਵੱਲੋਂ ਉਪਦੇਸ਼ ਹੈ, ਭਾਈ ਅੰਮ੍ਰਿਤ ਛਕੋ, ਸਿੰਘ ਸਜੋ, ਨਾਮ ਜਪੋ, ਬਾਣੀ ਤੇ ਬਾਣੇ ਦੇ ਧਾਰਨੀ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਕੇ ਆਪਣੇ ਆਪਣੇ ਜੀਵਨ ਸਫਲੇ ਕਰੋ। ਬਾਬਾ ਜੀ, ਬਾਬਾ ਚਰਨਜੀਤ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਖ, ਉਹ ਵੀ ਸੰਗਤ ਵਿੱਚ ਹਾਜ਼ਰੀਆਂ ਲਾ ਕੇ ਗਏ ਆ। ਸੋ ਸਾਰੀ ਸੰਗਤ ਨੂੰ ਮਹਾਂਪੁਰਖਾਂ ਵੱਲੋਂ ਇਹੋ ਹੀ ਆਦੇਸ਼ ਹੈ, ਭਾਈ ਅੰਮ੍ਰਿਤ ਛਕ ਕੇ ਸਿੰਘ ਸਜੋ, ਬਾਣੀ ਤੇ ਬਾਣੇ ਦੇ ਧਾਰਨੀ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਕੇ ਆਪਣੇ ਜੀਵਨ ਸਫਲੇ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।